ਬਚਾਉਣਾ ਜੜਾ ਵੀ ਜੇ ਦੇ ਸਾਈਂ ਲੋਕਾਂ ਤੱਕ ਪਹੁੰਚਾਉਣਾ ਜੜਾ ਉਹ ਇੱਕ ਅਹਿਮ ਜ਼ਿੰਮੇਵਾਰੀ ਹੈ ਉਹ ਮੈਨੂੰ ਲੱਗਦਾ ਕਿ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ ਅਸੀਂ ਉਸ ਜ਼ਿੰਮੇਵਾਰੀ ਨੂੰ ਵਧੀਆ ਢੰਗ ਨਾਲ ਨਿਭਾਵਾਂ ਤਰਵਾਦ ਸਾਹਿਬ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਉਂਕਿ ਜਿਹੜਾ ਆਪ ਦਾ ਪੰਜਾਬ ਦਾ ਮੁਖ ਬਲਾਰਾ ਹੋਣਾ ਜਿੱਥੇ ਵੀ ਇਲੈਕਸ਼ਨ ਹੋਣ ਜਾਂ ਹਰ ਥਾਂ ਤੇ ਜਾ ਕੇ ਜਿਹੜਾ ਪਾਰਟੀ ਦਾ ਨਮਾਇੰਦਗੀ ਇੱਕ ਤਰ੍ਹਾਂ ਦੇ ਨਾਲ ਕਰਨੀ ਹੁੰਦੀ ਹੈ ਤੇ ਕਿੰਨਾ ਕਿੰਨਾ ਕ ਚੈਲੰਜ ਸਮਝਦੇ ਹੋ ਕੈਂਬਰਡ ਮੰਤਰੀ ਦੇ ਨਾਲ ਉਸ 20 ਦਿਨ ਜਦੋਂ ਵੀ ਪਾਰਟੀ ਕੋਈ ਕੰਮ ਦਿੰਦੀ ਮੈਂ ਹਮੇਸ਼ਾ ਹੀ ਸਮਝਦਾ ਨਾ ਕਿ ਇੱਕ ਵੱਡਾ ਚੈਲੰਜ ਹੁਣ ਤੱਕ ਪਾਰਟੀ ਨੇ ਜਿੰਨੇ ਕੰਮ ਦਿੱਤੇ ਜਿੰਨੀਆਂ ਜ਼ਿੰਮੇਵਾਰੀਆਂ ਦਿੱਤੀਆਂ ਜੀ ਉਹ ਬੜੀ ਮਤਲਬ ਆਪਾਂ ਅੱਛੇ ਢੰਗ ਦੇ ਨਾਲ ਜਿਹੜੀਆਂ ਦਵਾਈਆਂ ਜੀ ਇਹ ਜ਼ਿੰਮੇਵਾਰੀ ਨੂੰ ਵੀ ਵਧੀਆ ਢੰਗ ਨਾਲ ਆਪਾਂ ਨਿਭਾਵਾਂਗੇ ਕਿਉਂਕਿ 27 ਅੱਗੇ ਆ ਗਈ ਇਲੈਕਸ਼ਨ ਆ ਗਈ ਅਗਲਾ ਜਿਹੜਾ ਸਾਲ ਐ 26 ਦਾ ਉਹ ਮਤਲਬ ਜਿਹੜਾ ਚੋਣਾਂ ਕਾਰੇ ਜਿਹੜੇ ਪੱਕ ਜਾਣਗੇ ਪੰਜਾਬ 'ਚ ਇਸ ਕਰਕੇ ਉਹਦੇ 'ਚ ਹੋਰ ਵੀ ਜੁੰਮਿਆਂ ਦੀ ਬਣ ਜੂਗੀ ਕਿ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਜੀ ਜਿਹੜੀਆਂ ਵਿਕਾਸਪਕੀ ਨੀਤੀਆਂ ਉਹਨਾਂ ਨੂੰ ਘਰ ਘਰ ਪਹੁੰਚਾਉਣਾ ਜਿਹੜਾ ਉਹ ਸਾਡੀ ਇੱਕ ਵੱਡੀ ਜੁੰਮਿਆਂ ਦੀ ਹੋਊਗੀ ਉਹ ਕਦਾਂਗੇ ਆਪਾਂ ਬਹੁਤ ਕਿਉਂਕਿ ਪਾਰਟੀ ਨੇ ਕੰਮ ਇੰਨੇ ਵਧੀਆ ਕੀਤੇ ਆ ਕਿ ਉਹਨੂੰ ਲੋਕਾਂ ਤੱਕ ਖੜਨਾ ਇੰਨਾ ਕੋਈ ਬਹੁਤ ਵੱਡਾ ਔਖਾ ਨਹੀਂਗਾ ਲੋਕਾਂ ਤੱਕ ਪਹੁੰਚਾਉਣਾ ਹੀ ਇੱਕ ਕੰਮ ਆ ਕਿ ਆਪਾਂ ਮਤਲਬ ਅੱਗੇ ਤੱਕ ਜਿਹੜਾ ਉਹਨੂੰ ਲੋਕਾਂ ਤੱਕ ਲੈ ਜਾਈਏ ਪੂਰੇ ਵਰਲਡ ਦੇ ਵਿੱਚ ਪੰਜਾਬੀਆਂ ਨੂੰ ਭਾਰਤੀਆਂ ਨੂੰ ਆਪਣੀ ਸਰਕਾਰ ਦੀਆਂ ਤੇ ਆਪਣੀ ਪਾਰਟੀ ਦੀਆਂ ਨੀਤੀਆਂ ਦੇ ਬਾਰੇ ਤੇ ਜਣਾਕਦਾ ਹੈ। ਜਰਨਲਿਸਟ ਸਾਹਿਬ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਆ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਜੜੀ ਆ ਉੱਥੇ ਦਰਜ ਕੀਤੀ ਹੈ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੋਈ ਆ ਉਹਦੇ ਪ੍ਰਸਾਦ ਵੀ ਕਲਾਵਾਂਗੇ। ਜੀ। ਉਹਦੇ ਦੋ ਪੱਖ ਨੇ ਜਿਹੜੇ ਤੁਹਾਨੂੰ ਮੀਡੀਆ ਨੂੰ ਸੁਣਨੇ ਚਾਹੀਦੇ। ਜੀ। ਇੱਕ ਉਹਦਾ ਪੱਖ ਇਹ ਆ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਵਿਕਾਸ ਮੁਖੀ ਜਿਹੜੀਆਂ ਨੀਤੀਆਂ ਸੀਗੀਆਂ ਜਿਹੜੇ ਉਹਨਾਂ ਨੇ ਕਦੀ ਪੌਣੇ 4 ਸਾਲ ਵਿਕਾਸ ਲਈ ਜਿਹੜੇ ਕੰਮ ਕੀਤੇ ਸੀਗੇ ਜੀ ਤਾਂ ਤਾਂ ਦੇ ਲੋਕਾਂ ਨੇ ਮਝੈਲਾ ਨੇ ਉਸ ਕੰਮਾਂ ਦੇ ਉੱਤੇ ਮੋਹਰ ਲਾਈ ਕਿ ਵਾਕਿਆ ਹੀ ਸਰਕਾਰ ਨੇ ਇੱਕ ਜਿਹੜੇ ਵਧੀਆ ਕੰਮ ਕੀਤੇ ਜੀ ਤਰੇਵਾਲ ਸਾਹਿਬ ਜਿਹੜਾ ਉਹਦਾ ਦੂਜਾ ਪੱਖ ਜਿਹੜੀ ਗੱਲ ਅਸੀਂ ਪਿਛਲੇ 7-8 ਸਾਲਾਂ ਤੋਂ ਕਹਿ ਰਹੇ ਜਿਹੜੀ ਗੱਲ ਸਾਬਾ ਪੰਜਾਬ ਕਹਿਦਾ ਕਿ ਜਿਹੜਾ ਪੰਜਾਬ ਚ ਗੈਂਗਸਟਰ ਤੇ ਪੰਜਾਬ ਚ ਜਿਹੜੇ ਨਸ਼ੇ ਆਏ ਉਹ ਕਾਲੀ ਦਲ ਦੇ ਰਾਜ ਦੇ ਵਿੱਚ ਆਏ ਔਰ ਇਹ ਚੋਣ ਨੇ ਸਾਬਤ ਕਰਤਾ ਕਿ ਵਾਕਿਆ ਹੀ ਕਾਲੀ ਦਲ ਨੇ ਮਤਲਬ ਜਿਹੜੇ ਗੈਂਗਸਟਰ ਲੈ ਕੇ ਆਏ ਸੀਗੇ ਜਿਹੜੇ ਕੈਂਡੀਡੇਟ ਨੂੰ ਇਗਨਰ ਦਿੱਤੀ ਗਈ ਕਾਲੀ ਦਲ ਲੋ ਉਹ ਕੈਂਡੀਡੇਟ ਕੌਣ ਆ ਕੌਣ ਨਹੀਂ ਮੇਰੇ ਦੱਸਣ ਦੀ ਲੋੜ ਨਹੀਂ ਪੰਜਾਬ ਦੇ ਮਾਜੇ ਦੇ ਬੱਚੇ-ਬੱਚੇ ਨੂੰ ਪਤਾ ਜੀ ਸੋ ਇਹ ਗੱਲ ਸਪਸ਼ਟ ਹੋ ਗਈ ਕਿ ਕੱਲੀ ਦਲ ਨਹੀਂ ਪੰਜਾਬ ਦੇ ਵਿੱਚ ਨਸ਼ਾ ਮਾਫੀਆ ਲੈ ਕੇ ਆਇਆ ਕੱਲੀ ਦਲ ਹੀ ਪੰਜਾਬ ਦੇ ਵਿੱਚ ਗੈਂਗਸਟਰ ਜਿਹੜੇ ਲੈ ਕੇ ਆਇਆ ਇਹ ਗੱਲ ਬਿਲਕੁਲ ਸਪਸ਼ਟ ਹੋ ਗਈ ਹੋੜੋ ਕਿਤੇ ਆਪਣੀ ਗੱਲ ਤੋਂ ਅੱਗੇ ਪਿੱਛੇ ਮੁੱਕ ਨਹੀਂ ਸਕਦੇ ਇਹ ਦੋ ਚੀਜ਼ਾਂ ਬਹੁਤ ਕਲੀਅਰ ਹੋਈਆਂ ਇਲੈਕਸ਼ਨ ਦੇ ਵਿੱਚ ਸੋ ਬਹੁਤ ਵੱਡੀ ਜਿੱਤ ਹੋਈ ਹੈ ਮਝੈਲਾਂ ਨੂੰ ਇਸ ਗੱਲ ਦੀ ਵਧਾਈ ਆ ਧੰਨਵਾਦ ਹੈ ਜਿਹੜੇ ਲੋਕ ਇਹ ਸਮਝਦੇ ਹੀ ਕਿ ਮਾਝੇ 'ਚ ਸ਼ਾਇਦ ਪਾਰਟੀ ਕਮਜ਼ੋਰ ਹੈ ਜਾਂ ਮਾਝੇ 'ਚ ਨਹੀਂ ਮਤਲਬ ਉਹ ਨਹੀਂ ਪਗੰਹ ਦੀਗੀ ਅਸੀਂ ਪਿਛਲੀ ਵਾਰ ਜਦੋਂ ਮਤਲਬ ਪਿਛਲੀਆਂ ਚੋਣਾਂ ਹੋਈਆਂ ਉਦੋਂ ਅਸੀਂ 22 ਦੇ ਵਿੱਚ ਜਿਹੜੀਆਂ 16 ਸੀਟਾਂ ਮਾਜੇ ਦੇ ਵਿੱਚੋਂ ਜਿੱਤੀਆਂ ਸੀਗੀਆਂ ਜੀ ਐਰ ਕਾਂਸੀ 20 ਤੋਂ ਉੱਪਰ ਸੀਟਾਂ ਜਿਹੜੀਆਂ ਉਹ ਮਾਜੇ 'ਚੋਂ ਜਿੱਤ ਕੇ ਪਾਰਟੀ ਦੇ ਕੋਮੀ ਕਨਵੀਨਰ ਅਰਵਿੰਦ ਕੇਰਿਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਜਿਹੜੀਆਂ ਅਸੀਂ ਪਾਵਾਂਗੇ ਮਾਜੇ 'ਚ ਪਾਰਟੀ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰੂਗੀ ਔਰ ਮਾਝੇ 'ਚ ਪਾਰਟੀ ਨੂੰ ਹੋਰ ਚੰਗੀ ਤਰ੍ਹਾਂ ਜਿਹੜਾ ਉਹ ਵੀ ਮਜ਼ਬੂਤ ਕੀਤਾ ਜਾਊਗਾ ਮਾਝੇ ਦੇ ਜਿਹੜੇ ਮਸਲੇ ਆ ਬਾਰਡਰ ਦੇ ਜਿਹੜੇ ਮਸਲੇ ਆ ਉਹਨਾਂ ਮਸਲਿਆਂ ਨੂੰ ਕੇਂਦਰ ਸੱਤਾ ਕੇਂਦਰ ਸਰਕਾਰ ਤੱਕ ਖੜਨਾ ਆਪਣੀ ਸਰਕਾਰ ਕੋ ਹੱਲ ਕਰਉਣਾ ਉਹ ਇੱਕ ਕੰਮ ਅਸੀਂ ਆ ਸਾਲ ਜਿਹੜਾ ਉਹ ਕਰਾਂਗੇ 2027 ਦੇ ਵਿੱਚ ਜਿੱਥੇ ਪੰਜਾਬ 'ਚ ਪਾਰਟੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਵਾਪਸੀ ਕਰੂਗੀ ਉੱਥੇ ਮਾਝੇ ਦੇ ਲੋਕ ਵੀ ਮਾਝੇ ਦੀ ਧਰਤੀ ਦੇ ਉੱਤੇ ਫਿਰ ਇੱਕ ਵਾਰ ਆਵਾਮੀ ਪਾਰਟੀ ਨੂੰ ਬੜੀ ਵਾਪਸੀ ਦੇਣੀ ਸਰ ਜਲ ਕੀਤੀ ਹੈ ਕੱਲ ਬਿੱਤ ਦਿਨੇ ਰਾਜਾ ਬੜਿੰਗ ਵੱਲੋਂ ਇੱਕ ਪੋਸਟਰ ਜਾਰੀ ਕੀਤਾ ਗਿਆ ਸਾਈਨ ਖੁਦਾ ਜ ਆ ਬੜਕ ਜੀ ਦਾ ਤੇ ਪੋਸਟਰ ਹੋ ਗਿਆ ਜਿਆਦੀ ਰਾਜਾ ਬੜਿੰਗ ਜੀ ਨੇ ਜਿਹੜੇ ਪੋਸਟਰ ਜਾਰੀ ਕੀਤੇ ਹੁਣ ਤੱਕ ਮੈਨੂੰ ਲੱਗਦਾ ਕਿ 27 ਆਉਂਦਿਆਂ ਆਉਂਦਿਆਂ ਪੰਜਾਬ ਚੋਂ ਕਾਂਗਰਸ ਖਤਮ ਹੋ ਜੂਗੀ ਲੈ ਤੇ ਖਤ ਵੀ ਹੋ ਗਈ ਚੌਥੇ ਨੰਬਰ ਤੇ ਚਲੇ ਗਏ ਉਹਨਾਂ ਨੂੰ ਆਪਣੇ ਆਪ ਵੀ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਉਹ ਲੋਕਾਂ ਦੇ ਹਾਰ ਦੀ ਲੀਡਰਸ਼ਿਪ ਨਹੀਂ ਨਾ ਉਹਨਾਂ ਨੂੰ ਪਤਾ ਕਿ ਲੋਕਾਂ ਦੇ ਮਸਲੇ ਕੀ ਆ ਰਾਜੇ ਬੜਿੰਗੋ ਉਹਨਾਂ ਦੇ ਬੇਤੁੱਕੇ ਬਿਆਨ ਜਿਹੜੇ ਔਰ ਪ੍ਰਤਾਪ ਬਾਜਵੇ ਉਹਨਾਂ ਦਾ ਜਿਹੜਾ ਅਬਾ ਗਵਾ ਬੋਲਣਾ ਜਿਹੜਾ ਉਹ ਕਾਂਗਰਸ ਦੀ ਜੋ ਉੱਥੇ ਹਾਲਤ ਹੋਈ ਆ ਚੌਥੇ ਨੰਬਰ ਤੇ ਗਈ ਆ ਇਸ ਕਰਕੇ ਰਾਜੇ ਬੜਿੰਗੋ ਨਾਲ ਵਾਦੇ ਤੋਂ ਮੇਰਾ ਖਿਆਲ ਜਾਰੀ ਗੱਲ ਕਾਂਦੀ ਲੋੜ ਨਹੀਂ ਉਹਨਾਂ ਦਾ ਕੰਮ ਤੇ ਨਿਭੜ ਗਿਆ ਨਾਲ ਹੀ ਕਾਂਗਰਸ ਦਾ ਨਿਭੜ ਗਿਆ ਨਾਲ ਹੀ ਉਹਨਾਂ ਦਾ ਨਿਭੜ ਗਿਆ 27 ਚ ਮਾਜੇ ਤੇ ਕਾਂਗਰਸ ਦੀ ਬਹੁਤ ਬੁਰੀ ਤਰ੍ਹਾਂ ਹਾਦੋ ਹਾਦੋ ਕਿ ਤੁਸੀਂ ਤੇਰੀ ਬਾਦ ਸਾਹਿਬ ਇੱਕ ਸਵਾਲ ਲਾਸਟ ਹੋ ਰਿਹਾ ਕਿ ਤਰਨਤਾਰ ਦੇ ਵਿੱਚ ਲਖਸ਼ੇ ਤੋਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਪੰਥਕ ਵੋਟ ਇਥੇ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਸੀ ਮਨਦੀਪ ਸਿੰਘ ਖਾਲਸਾ ਸੀ ਫਿਰ ਵੀ ਆਮ ਆਦਮੀ ਪਾਰਟੀ 12000 ਵੋਟਾਂ ਦੇ ਫਰਕ ਦੇ ਨਾਲ ਜਿੱਤੀ ਹੈ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਇਹ ਗੱਲ ਸਮਝਣ ਦੀ ਲੋੜ ਹੈ ਕਿ ਮਾਜੇ ਦੇ ਲੋਕਾਂ ਨੇ ਤਰਨਤਾਰ ਦੇ ਲੋਕਾਂ ਨੇ ਵਕਾਸ ਨੂੰ ਵੋਟਾਂ ਪਾਈਆਂ ਵਕਾਸ ਨੂੰ ਪਹਿਲ ਦਿੱਤੀ ਇਹ ਜਿਹੜੇ ਬੰਦੇ ਇਦਾਂ ਦੀ ਸਿਆਸਤ ਕਰਦੇ ਨੇ ਧਰਮਾਂ ਦੀ ਜਾਤਾਂ ਪਾਤਾਂ ਦੀ ਹੁਣ ਤੱਕ ਉਹਨਾਂ ਦੀ ਸਿਆਸਤ ਜਿਹੜੀ ਆ ਤਰਨਤਾਨ ਦੇ ਲੋਕਾਂ ਨੇ ਨਕਾਰ ਦਿੱਤੀ ਲੋਕਾਂ ਨੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੰਮ ਕੀਤੇ ਸੀਗੇ ਉਹਨਾਂ ਕੰਮਾਂ ਤੇ ਮੋਹਰ ਲਾਈ ਆ ਔਰ ਲੋਕ ਪੰਜਾਬ ਦੇ ਵਕਾਸ ਚਾਹੁੰਦੇ ਆ ਇਹ ਜਿਹੜੀਆਂ ਗੱਲਾਂ ਕਰਦੇ ਨੇ ਨਾ ਫਲਾਣੀਆਂ ਵੀ ਆ ਹੋਗਾ ਜੀ ਪੰਥ ਤੋਂ ਫਲਾਣ ਹੋ ਗਿਆ ਜੀ ਪੰਥ ਤੋਂ ਖਤਰਾ ਹੋ ਗਿਆ ਜੀ ਉਹ ਸਭ ਚੀਜ਼ਾਂ ਐਵੇਂ ਆ ਉਹ ਲੋਕ ਸਮਝਿਆ ਕਿ ਯਾਦ ਵਕਾਸ ਜਿਹੜਾ ਉਹ ਸਭ ਤੋਂ ਜੂਦੀ ਹੈ ਪੰਜਾਬ ਦੇ ਵਿੱਚ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਵਿਕਾਸ ਕਾਰਜ ਜਿਹਦੇ ਤੁਹਾਨੂੰ ਆਪਣੇ 27 ਵਿੱਚ ਪਤਾ ਲੱਗ ਜੂਗਾ ਕਿ ਕੀ ਕੀ ਬਲ ਸਥਿਤੀ ਜਿਹੜੀ ਬੰਦੀ ਹੈ ਉਹ ਕਿਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ 27 ਦੇ ਵਿੱਚ ਬਣੂ। ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਹੈ ਕਿ ਸਰ ਦੂਜੇ ਨੰਬਰ ਤੇ ਆਏ ਆ 27 ਵਿੱਚ ਪਹਿਲੇ ਨੰਬਰ ਤੇ ਆਵਾਂਗੇ। ਸਰ ਜਿਹੜਾ ਦੂਜੇ ਨੰਬਰ ਤੇ ਆਏ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੇ ਇਸ ਇਲੈਕਸ਼ਨ ਦੇ ਪਹਿਲੂ ਵਿਚਾਰਨ ਵਾਲੇ ਉਹ ਮੈਂ ਤੁਹਾਨੂੰ ਕਹਿ ਤਾ ਕਿ ਗੈਂਗਸਟਰ ਜਿਹੜੇ ਪੰਜਾਬ ਦੇ ਵਿੱਚ ਕੌਣ ਲੈ ਕੇ ਆ ਕੱਲੀ ਦਲ ਲੈ ਕੇ ਆ ਨਸ਼ੇ ਕੌਣ ਲੈ ਕੇ ਆ ਪੰਜਾਬ ਚ ਕੱਲੀ ਦਲ ਲੈ ਕੇ ਆ ਔਰ ਇਸ ਇਲੈਕਸ਼ਨ ਦੇ ਵਿੱਚ ਨੰਗੇ ਚਿੱਟੇ ਰੂਪ ਦੇ ਵਿੱਚ ਉਹਨਾਂ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਟਿਕਟ ਦੇ ਕੇ ਇਹ ਸਾਬਤ ਕਰਦਾ ਕਿ ਕੱਲੀ ਦਲ ਅਸਲ ਦੇ ਵਿੱਚ ਕਹਿੰਦਾ ਕੁਝ ਹੈ ਤੇ ਕਰਦਾ ਕੁਝ ਹੋਦ ਹੈ ਇਸ ਕਰਕੇ ਕੱਲੀ ਦਲ ਕੀ ਕਹਿੰਦਾ ਕੀ ਨਹੀਂ ਕਹਿੰਦਾ ਉਹ ਬੇਤੁਕ ਕਹਿੰਦੇ ਜਿੱਥੇ ਪੰਥ ਤੋਂ ਬਿਨਾ ਕਿਸੇ ਨੂੰ ਵੋਟ ਹੀ ਨਹੀਂ ਪੈਣੀ ਜਿੱਤ ਕੇ ਕਿਹਦੀ ਬਾਦਾਂਗੇ ਹਾਸਤੇ ਇਸ ਕਦਕੇ ਕੱਲੀ ਦਲ ਦੇ ਬਿਆਨਾਂ ਚ ਕੋਈ ਦਮਖਮਨੀ ਨਾ ਕੋਈ ਬਹੁਤ ਉਹਨੂੰ ਸੀਰੀਅਸ ਲੈਣ ਦੀ ਲੋੜ ਹੈ ਧੰਨਵਾਦ ਧੰਨਵਾਦ